ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਸਾਰੀ ਸੰਗਤ ਨੂੰ। ਭਗਵਾਨ ਵਾਲਮੀਕੀ ਜੀ ਨੇ ਲਿਖੀ ਸੀਗੀ ਰਮਾਇਣ, ਬ੍ਰਹਮ ਗਿਆਨ ਦੀ ਗੱਲ। ਉਹ ਰਮਾਇਣ ਪ੍ਰਚਲਿਤ ਨਹੀਂ ਕੀਤੀ ਗਈ ਉਸ ਸਮੇਂ ਦੇ, ਮਤਲਬ ਆ ਕਿ ਧਰਮ ਦੇ ਠੇਕੇਦਾਰਾਂ ਵੱਲੋਂ, ਕਿਉਂਕਿ ਭਗਵਾਨ ਜੀ ਨੀਵੀਂ ਜਾਤ ਨਾਲ ਸੰਬੰਧਿਤ ਸੀਗੇ। ਜਿਵੇਂ ਸਾਡੇ ਨਾਮਦੇਵ ਜੀ ਕਹਿੰਦੇ ਆ, "ਸ਼ੂਦ ਸ਼ੂਦ ਕਰ ਪਕੜ ਉਠਾਇਓ", ਹੈਂ, ਨਾਮਦੇਵ ਜੀ ਕਹਿੰਦੇ ਆ, ਮੈਨੂੰ ਸ਼ੂਦਰ ਸ਼ੂਦਰ ਕਹਿ ਕੇ ਮੈਨੂੰ ਮੰਦਰ ਦੇ ਵਿੱਚੋਂ ਧੱਕੇ ਮਾਰੇ ਆ ਇਨੀ ਜਾਤ ਹੰਕਾਰੀਆਂ ਨੇ, ਲੋਭੀਆਂ ਨੇ। ਇਸ ਕਰਕੇ ਗੁਰਬਾਣੀ ਜਾਤਾਂ ਪਾਤਾਂ ਦਾ ਖਾਤਮਾ ਕਰਨਾ ਚਾਹੁੰਦੀ ਆ। ਤੇ ਸਿੰਘਾਂ ਦਾ ਵੀ, ਖਾਲਸੇ ਦਾ ਇੱਕੋ ਹੀ ਟਾਰਗੇਟ ਆ, ਕੁਆਲਿਟੀ ਹੋਣੀ ਚਾਹੀਦੀ ਆ, ਕੁਆਂਟਿਟੀ ਤੋਂ ਅਸੀਂ ਕੁਝ ਨਹੀਂ ਲੈਣਾ। ਸਾਰਿਆਂ ਨੂੰ ਭਗਵਾਨ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ। ਜਿਹੜੇ ਭਗਤ ਹੁੰਦੇ ਆ, ਉਹ ਜੰਮਦੇ ਮਰਦੇ ਨਹੀਂ, ਉਹ ਤਾਂ ਸੰਸਾਰ ਨੂੰ ਸੇਧ ਦੇਣ ਆਉਂਦੇ ਆ। ਪਰ ਜਦੋਂ ਭਗਤਾਂ ਦੇ ਨਾਲ ਵੀ ਇਹ ਵਰਨ ਵੰਡ, ਹੇਰ ਫੇਰ, ਊਚ ਨੀਚ, ਜਾਤ ਪਾਤ ਹੁੰਦੀ ਆ।